ਸਤਿ ਸ਼੍ਰੀ ਅਕਾਲ ਜੀ। ਰੂਹ ਦੇ ਲਫ਼ਜ਼ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਕੱਲ੍ਹ ਤੁਹਾਡੇ ਨਾਲ Beleon niklde sher ਪੁਸਤਕ ਦਾ ਅਧਿਆਇ 6 ਸ਼ੁਰੂ ਕੀਤਾ ਸੀ। ਉਸ ਦਾ ਕੁਝ ਭਾਗ ਜੋ ਬਾਕੀ ਰਹਿੰਦਾ ਸੀ, ਉਹ ਅੱਜ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ। ਤਾਂ ਸ਼ੁਰੂ ਕਰਦੇ ਹਾਂ ਜੀ। ਉਹ ਚਾਅ ਵਿੱਚ ਦੂਜੇ ਵਿਦਿਆਰਥੀਆਂ ਨੂੰ ਆਪਣੀ ਛੋਟੀ ਨਾਗਣੀ ਦਿਖਾ ਰਹੇ ਸਨ। ਦੀਪ ਸਿੰਘ ਨੇ ਨਾਗਣੀ ਫੜੀ ਤੇ ਮੱਥੇ ਨੂੰ ਛੁਹਾਈ। ਆਪ ਜੀ ਦਾ ਪਸੰਦੀਦਾ ਸ਼ਸਤਰ ਕਿਹੜਾ ਹੈ? ਬਚਿੱਤਰ ਸਿੰਘ ਨੇ ਦੀਪ ਸਿੰਘ ਨੂੰ ਪੁੱਛਿਆ। ਖੰਡਾ, ਦੀਪ ਸਿੰਘ ਨੇ ਤੁਰੰਤ ਜਵਾਬ ਦਿੱਤਾ। ਪਰ ਮੈਨੂੰ ਆਪ ਜੀ ਦੀ ਨਾਗਣੀ ਵੀ ਬਹੁਤ ਸੋਹਣੀ ਲੱਗਦੀ ਹੈ। ਮੈਨੂੰ ਭਾਈ ਸਾਹਿਬ ਜੀ ਕਹਿੰਦੇ ਸਨ ਕਿ ਜਦ ਮੈਂ ਨਾਗਣੀ ਚਲਾਉਣ ਵਿੱਚ ਮਾਹਰ ਹੋ ਗਿਆ ਤਾਂ ਸੱਚੇ ਪਾਤਸ਼ਾਹ ਆਪ ਹਾਥੀਆਂ ਦੇ ਮੱਥੇ ਪਾੜਨ ਲਈ ਵੱਡੀ ਨਾਗਣੀ ਬਰਛਾ ਮੈਨੂੰ ਦੇਣਗੇ। ਉਦੋਂ ਫਿਰ ਮੈਂ ਇਹ ਛੋਟੀ ਨਾਗਣੀ ਆਪ ਜੀ ਨੂੰ ਦੇ ਦਿਆਂਗਾ। ਬਹੁਤ ਹੀ ਪਿਆਰ ਨਾਲ ਭਾਈ ਬਚਿੱਤਰ ਸਿੰਘ ਬੋਲੇ। ਭਾਈ ਦੀਪ ਸਿੰਘ ਜੀ ਨੇ ਗੁਰਬਾਣੀ ਲਿਖਣ ਦੀ ਵਿੱਦਿਆ ਭਾਈ ਮਨੀ ਸਿੰਘ ਜੀ ਪਾਸੋਂ ਤਨਦੇਹੀ ਨਾਲ ਪ੍ਰਾਪਤ ਕੀਤੀ। ਜਦ ਉਹ ਪੋਥੀਆਂ ਲਿਖਣ ਵਿੱਚ ਮਾਹਰ ਹੋ ਗਏ ਤਾਂ ਇੱਕ ਦਿਨ ਮਹਾਰਾਜ ਨੇ ਦੀਪ ਸਿੰਘ ਨੂੰ ਪਿੰਡ ਵਾਪਸ ਮੁੜ ਜਾਣ ਲਈ ਕਿਹਾ। ਅਸੀਂ ਆਪ ਤੁਹਾਨੂੰ ਸੱਦਾਂਗੇ ਭਾਈ, ਪਰ ਤੁਸੀਂ ਅਭਿਆਸ ਜਾਰੀ ਰੱਖਿਓ, ਮਹਾਰਾਜ ਨੇ ਭਾਈ ਦੀਪ ਸਿੰਘ ਨੂੰ ਕਿਹਾ। ਭਾਵੇਂ ਅਨੰਦਪੁਰ ਸਾਹਿਬ ਤੋਂ ਜਾਣ ਦਾ ਚਿੱਤ ਤਾਂ ਨਹੀਂ ਸੀ, ਪਰ ਮਹਾਰਾਜ ਦੀ ਆਗਿਆ ਅੱਗੇ ਸੀਸ ਨਿਵਾਉਣਾ ਸਿੱਖ ਦਾ ਫਰਜ਼ ਹੈ। ਸਮਾਂ ਬੀਤਿਆ। ਅਨੰਦਪੁਰ ਸਾਹਿਬ, ਚਮਕੌਰ, ਮਾਛੀਵਾੜਾ ਹੁੰਦੇ ਹੋਏ ਮਹਾਰਾਜ ਹੁਣ ਮੁਕਤਸਰ ਸਾਹਿਬ ਪਹੁੰਚ ਗਏ ਸਨ। ਬੇਦਾਵਾ ਲਿਖ ਕੇ ਦੇ ਆਏ ਸਿੱਖ ਮੁਕਤਸਰ ਸਾਹਿਬ ਸਰਾਂ ਵੱਲੋਂ ਬੇਪਰਵਾਹ ਹੋ ਕੇ ਲੜੇ। ਭਾਈ ਮਹਾਂ ਸਿੰਘ ਨੂੰ ਮਹਾਰਾਜ ਦੀ ਗੋਦ ਨਸੀਬ ਹੋਈ, ਭਾਵੇਂ ਕੁਝ ਪਲਾਂ ਲਈ ਹੀ ਸਹੀ। ਆਪ ਜੀ ਮੰਗੋ, ਕੀ ਮੰਗਦੇ ਹੋ? ਮਹਾਰਾਜ ਬੋਲੇ। ਪਰ ਭਾਈ ਮਹਾਂ ਸਿੰਘ ਦੀ ਅੱਖਾਂ ਵਿੱਚੋਂ ਅੱਥਰੂ ਵਹਿ ਕੇ ਚਿਹਰੇ ਵਿੱਚੋਂ ਵਗ ਰਹੇ ਲਹੂ ਵਿੱਚ ਰਲ ਗਏ। ਸ੍ਰਿਸ਼ਟੀ ਦਾ ਰਾਜ ਵੀ ਅੱਜ ਤੁਸੀਂ ਮੰਗ ਲਓ, ਬੋਲ ਕੇ ਨਹੀਂ ਤਾਂ ਮਨ ਵਿੱਚ ਹੀ ਸੋਚ ਲਓ, ਸਾਰੀ ਸ੍ਰਿਸ਼ਟੀ ਦਾ ਰਾਜ ਅੱਜ ਤੁਹਾਡੀ ਝੋਲੀ ਪਾ ਦਿਆਂਗਾ। ਪਰ ਭਾਈ ਮਹਾਂ ਸਿੰਘ ਨੇ ਨਾਂਹ ਵਿੱਚ ਸਿਰ ਹਿਲਾਇਆ ਤੇ ਅੱਥਰੂ ਵਹਾਉਂਦੇ ਰਹੇ। ਉਹ ਕੁਝ ਬੋਲਣਾ ਚਾਹੁੰਦੇ ਸਨ। ਮਹਾਰਾਜ ਨੇ ਆਪਣਾ ਸਿਰ ਉਹਨਾਂ ਦੇ ਨੇੜੇ ਕੀਤਾ। ਬੇਦਾਵਾ ਪਾਤਸ਼ਾਹ ਜੀਓ, ਬੇਦਾਵਾ ਪਾੜ ਦਿਓ। ਮਸਾਂ ਭਾਈ ਮਹਾਂ ਸਿੰਘ ਨੇ ਵਾਕ ਪੂਰਾ ਕੀਤਾ।
ਮੈਂ ਸੋਚਦਾਂ ਕਿ ਕਿੰਨਾ ਕੁਝ ਹੈ ਕਹਿਣ ਨੂੰ, ਕਿੰਨਾ ਕੁਝ ਕਿਹਾ ਜਾ ਸਕਦਾ ਹੈ ਤੇ ਕੁਝ ਵੀ ਕਿਹਾ ਬੇਮਾਨਾ ਜਿਹਾ ਵੀ ਹੋ ਸਕਦਾ ਹੈ, ਕਿਉਂਕਿ ਕੋਇਲਾਂ, ਮੋਰਾਂ, ਬੰਬੀਹੇ ਜਿਹਾ ਕੰਠ ਨਹੀਂ ਕੋਲ ਤੇ ਝਰਨਿਆਂ, ਨਦੀਆਂ, ਸਮੁੰਦਰਾਂ ਜਿਹਾ ਸੰਗੀਤ ਨਹੀਂ ਤੇ ਨਾ ਹੀ ਦਰੱਖਤਾਂ ਜਿਹਾ ਸਹਿਜ ਹੈ। ਬਾਬਾ ਕੰਧੀਂ ਮੇਰੇ ਕੋਲ ਆ ਕੇ ਬੈਠ ਗਿਆ ਸੀ। ਮੇਰੀ ਜਾਚੇ ਸਰਸਾ ਜਿਹਾ ਭਾਗਾਂ ਵਾਲਾ ਕੋਈ ਨਹੀਂ। ਮਾਹੀ ਦੀ ਛੂਹ ਦੇ ਨਾਲ ਹੀ ਨਿਆਮਤਾਂ ਵੱਡਾ ਤਪ ਹੋਏਗਾ ਸਰਸਾ ਦਾ। ਕਮਾਲ ਦੀ ਗੱਲ ਇਹ ਕਿ ਬੇਕਸਾਂ ਦਾ ਯਾਰ ਸਰਸਾ ਨੂੰ ਸਭ ਕੁਝ ਦੇ ਆਇਆ। ਸਾਹਿਤ, ਖਜ਼ਾਨੇ, ਪਰਿਵਾਰ, ਸਭ ਕੁਝ, ਪਰ ਬੇਦਾਵੇ ਵਾਲਾ ਕਾਗਜ਼, ਬੇਦਾਵਾ ਉਹ ਸਾਂਭ-ਸਾਂਭ ਰੱਖਦਾ ਹੈ। ਤੇ ਇਹ ਕਹਿ ਕੇ ਬਾਬਾ ਅਲੋਪ ਹੋ ਗਿਆ ਤੇ ਮਹਾਰਾਜ ਨੇ ਕਮਰ ਕੱਸੇ ਵਿੱਚੋਂ ਬੇਦਾਵਾ ਕੱਢਿਆ, ਲਹੂ ਨਾਲ ਭਿੱਜਿਆ ਹੋਇਆ। ਮਹਾਰਾਜ ਨੇ ਭਾਈ ਮਹਾਂ ਸਿੰਘ ਦੀਆਂ ਅੱਖਾਂ ਅੱਗੇ ਉਹ ਪਾੜਿਆ ਤੇ ਭਾਈ ਮਹਾਂ ਸਿੰਘ ਦੇ ਚਿਹਰੇ ਤੋਂ ਹੁਣ ਮਹਾਂ ਆਨੰਦ ਝਲਕਾਂ ਮਾਰ ਰਿਹਾ ਸੀ। ਹੁਣ ਉਹਨਾਂ ਨੂੰ ਕੋਈ ਫਿਕਰ ਨਹੀਂ ਰਿਹਾ ਸੀ। ਸ਼ਹਾਦਤਾਂ ਪਾ ਰਹੇ ਮੁਕਤੇ ਸਿੰਘਾਂ ਵਿੱਚੋਂ ਕੋਈ ਵਾਰ ਗਾ ਰਿਹਾ ਸੀ। ਮਤ ਹਰ ਪੂਛੈ ਕੌਣ ਹੈ ਪਰਾ ਹਮਾਰੈ ਬਾਰ, ਕਬੀਰ ਮੋਹ ਮਰਨੇ ਕਾ ਚਾਉ ਹੈ, ਮਰਿਓ ਤ ਹਰਿ ਕੈ ਦੁਆਰ। ਮਤ ਹਰ ਪੁੱਛੈ ਕੌਣ ਹੈ ਪਰੈ ਹਮਾਰੇ ਬਾਰ। ਮਹਾਰਾਜ ਤਲਵੰਡੀ ਵੱਲ ਜਾ ਰਹੇ ਸਨ। ਤਲਵੰਡੀ ਆ ਰਹੇ ਨੇ ਮਹਾਰਾਜ। ਬਹੁਤ ਖੇੜੇ ਵਿੱਚ ਇੱਕ ਸਿੰਘ ਤਲਵੰਡੀ ਦੀਆਂ ਜੂਹਾਂ ਤੋਂ ਉੱਚੀ-ਉੱਚੀ ਬੋਲਦਾ ਜਾ ਰਿਹਾ ਸੀ। ਮਹਾਰਾਜ ਨੇ ਹੁਣ ਤਲਵੰਡੀ ਆ ਕੇ ਦਮ ਲੈਣਾ ਸੀ ਤੇ ਤਲਵੰਡੀ ਨੇ ਦਮਦਮਾ ਸਾਹਿਬ ਬਣ ਜਾਣਾ ਸੀ। ਮਹਾਰਾਜ ਦਾ ਸੁਨੇਹਾ ਮਿਲਦਿਆਂ ਭਾਈ ਦੀਪ ਸਿੰਘ ਕੁਝ ਦਿਨ ਪਹਿਲਾਂ ਹੀ ਤਲਵੰਡੀ ਆ ਗਏ ਸਨ। ਦੀਵਾਨ ਸਜ ਗਿਆ ਤੇ ਤਲਵੰਡੀ ਦੇ ਆਲੇ-ਦੁਆਲਿਓਂ ਸੰਗਤ ਇਕੱਤਰ ਹੋਣੀ ਸ਼ੁਰੂ ਹੋ ਗਈ। ਸਭ ਮਹਾਰਾਜ ਦੇ ਆਉਣ ਦੀ ਤਾਂਘ ਵਿੱਚ ਬੈਠੇ ਸਨ। ਕਿੰਨੇ ਚਿਰ ਮਗਰੋਂ ਅੱਜ ਮਹਾਰਾਜ ਦੇ ਦੀਦਾਰ ਹੋਣੇ ਹਨ। ਰਬਾਬੀ ਸਿੰਘ ਕੀਰਤਨ ਕਰ ਰਹੇ ਸਨ। ਇਕ ਘੜੀ ਦਿਨਸ ਮੋ ਕਿਉ ਬਹੁਤ ਦਿਹਾਰੇ, ਮਨ ਨਹਿ ਰਹੈ ਕੈਸੇ ਮਿਲੋ ਪਿਆਰੇ। ਇਕ ਪਲ ਦਿਨਸ ਮੋ ਕਿਉ ਕਬਹੂ ਨ ਬਿਹਾਵੈ, ਦਰਸ਼ਨ ਕੀ ਮਨ ਆਸ ਘਨੇਰੀ, ਕੋਈ ਐਸਾ ਸੰਤ ਮੋ ਕਿਉ ਪਿਰੈ ਮਿਲਾਵੈ। ਰਹਾਉ। ਚਾਰ ਪਹਿਰ ਚੌ ਜੁਗੈ ਸਮਾਨੇ, ਰੈਣ ਭਈ ਤਬ ਅੰਤ ਨ ਜਾਣੈ। ਪੰਚ ਦੂਤ ਮਿਲ ਪਿਰਹਿ ਵਿਛੋੜੀ, ਭ੍ਰਮ ਭ੍ਰਮ ਰੋਵੈ ਹਾਥ ਪਛੋੜੀ। ਜਨ ਨਾਨਕ ਕਿਉ ਹਰਿ ਦ੍ਰਿਸ ਦਿਖਾਇਆ, ਆਤਮ ਚੀਨ ਪਰਮ ਸੁਖ ਪਾਇਆ।
ਜਦ ਰਬਾਬੀ ਸਿੰਘਾਂ ਨੇ ਪੜ੍ਹਿਆ, "ਜਨ ਨਾਨਕ ਕੋ ਹਰਿ ਦਰਸ ਦਿਖਾਇਆ," ਤਦੋਂ ਹੀ ਇੱਕ ਸਿੰਘ ਭੱਜਿਆ ਮਾਤਾ ਸਾਹਿਬ ਕੋਲ ਪਹੁੰਚਿਆ ਤੇ ਬੋਲਿਆ, "ਮਹਾਰਾਜ ਬਸ ਤਲਵੰਡੀ ਤੋਂ ਕੁਝ ਕੋਹ ਪਿੱਛੇ ਹੀ ਹਨ ਮਾਤਾ ਸਾਹਿਬ।" ਮਾਤਾ ਸੁੰਦਰੀ ਜੀ ਤੇ ਮਾਤਾ ਸਾਹਿਬ ਲੰਗਰ ਵਿੱਚ ਸਨ। ਮਹਾਰਾਜ ਤੇ ਉਹਨਾਂ ਦੇ ਨਾਲ ਆ ਰਹੇ ਸਿੰਘਾਂ ਲਈ ਪ੍ਰਸਾਦਾ ਤਿਆਰ ਹੋ ਰਿਹਾ ਸੀ। ਮਾਤਾ ਸਾਹਿਬ ਨੇ ਬਾਬਾ ਦੀਪ ਸਿੰਘ ਜੀ ਨੂੰ ਆਵਾਜ਼ ਮਾਰੀ, "ਇੱਕ ਵੱਡਾ ਬਾਟਾ ਲੈ ਕੇ ਆਇਓ ਬਾਬਾ ਦੀਪ ਸਿੰਘ ਜੀ।" "ਸਤ ਬਚਨ ਮਾਤਾ ਜੀ," ਕਹਿੰਦਿਆਂ ਬਾਬਾ ਜੀ ਨੇ ਇੱਕ ਸਰਬਲੋਹ ਦਾ ਵੱਡਾ ਬਾਟਾ ਮਾਤਾ ਜੀ ਕੋਲ ਲੈ ਆਏ। "ਚੂਰਮਾ ਤਿਆਰ ਕਰਨਾ ਹੈ ਇਸ ਵਿੱਚ," ਮਾਤਾ ਸਾਹਿਬ ਨੇ ਦੇਸੀ ਘਿਓ ਚੱਕਦਿਆਂ ਕਿਹਾ। "ਮੇਰੇ ਲਾਲਾਂ ਨੂੰ ਬਹੁਤ ਪਸੰਦ ਹੈ ਨਾ, ਤੇ ਮੇਰੇ ਛੋਟੇ ਲਾਲ ਫਤਿਹ ਸਿੰਘ ਲਈ ਗੁੜ ਵਾਲੇ ਚੌਲ।" ਮਾਤਾ ਸਾਹਿਬ ਜੀ ਸਾਹਿਬਜ਼ਾਦਿਆਂ ਦੇ ਛਕਣ ਲਈ ਚੂਰਮਾ ਤੇ ਚੌਲ ਤਿਆਰ ਕਰਨ ਲੱਗੇ। "ਮਹਾਰਾਜ ਆ ਗਏ ਨੇ ਮਾਤਾ ਸਾਹਿਬ," ਕੁਝ ਚਿਰ ਮਗਰੋਂ ਮੁੜ ਉਸੇ ਸਿੰਘ ਨੇ ਮਾਤਾਵਾਂ ਨੂੰ ਦੱਸਿਆ। ਦਰਸ਼ਨਾਂ ਲਈ ਵਿਆਕੁਲ ਹੋ ਰਹੀ ਸਿੱਖ ਸੰਗਤ ਮਹਾਰਾਜ ਦੇ ਚਰਨਾਂ 'ਤੇ ਢਹਿ ਪਈ। ਸਭ ਨੂੰ ਦੁਲਾਰਦੇ ਤੇ ਪਿਆਰ ਦਿੰਦੇ ਸਤਿਗੁਰ ਅੱਗੇ ਵਧਦੇ ਰਹੇ। ਮਾਤਾ ਸੁੰਦਰੀ ਜੀ ਨੇ ਅੱਗੇ ਹੋ ਕੇ ਮਹਾਰਾਜ ਦੇ ਚਰਨ ਛੂਹੇ ਤੇ ਨਾਲ ਆਏ ਸਿੰਘਾਂ ਵੱਲ ਕੁਝ ਟੋਲਦੀਆਂ ਨਜ਼ਰਾਂ ਨਾਲ ਦੇਖਣ ਲੱਗੇ। ਮਾਤਾ ਸਾਹਿਬ ਨੇ ਚੂਰਮੇ ਤੇ ਚੌਲਾਂ ਵਾਲੇ ਬਾਟੇ ਬਾਬਾ ਦੀਪ ਸਿੰਘ ਜੀ ਨੂੰ ਫੜਾਏ ਤੇ ਮਹਾਰਾਜ ਦੇ ਚਰਨਾਂ 'ਤੇ ਮੱਥਾ ਟੇਕਿਆ। ਮੁੜ ਉਹਨਾਂ ਬਾਟੇ ਫੜੇ ਤੇ ਮਹਾਰਾਜ ਵੱਲ ਸਵਾਲੀਆ ਨਜ਼ਰਾਂ ਨਾਲ ਦੇਖਣ ਲੱਗੇ। ਮਾਤਾ ਸੁੰਦਰੀ ਜੀ ਸਾਹਿਬਜ਼ਾਦਿਆਂ ਨੂੰ ਟੋਲਦੇ-ਟੋਲਦੇ ਪਿੱਛੇ ਤੱਕ ਚਲੇ ਗਏ ਸਨ। "ਕਿੱਥੇ ਨੇ ਮੇਰੇ ਦੁਲਾਰੇ? ਹੁਣ ਤੱਕ ਤਾਂ ਉਹਨਾਂ ਮਾਂ ਦੀ ਗੋਦ ਵਿੱਚ ਆ ਜਾਣਾ ਸੀ," ਉਹ ਬੋਲ ਰਹੇ ਸਨ। ਮਹਾਰਾਜ ਦੇ ਨਾਲ ਆਏ ਸਿੰਘਾਂ ਨੇ ਸੁਣ ਵੀ ਲਿਆ, ਪਰ ਕਿਸੇ ਦਾ ਕੁਝ ਬੋਲਣ ਦਾ ਜ਼ੇਰਾ ਨਾ ਹੋਇਆ। "ਇਹ ਤੁਸੀਂ ਕੀ ਤਿਆਰ ਕੀਤਾ ਹੈ?" ਮਹਾਰਾਜ ਨੇ ਮਾਤਾ ਸਾਹਿਬ ਨੂੰ ਪੁੱਛਿਆ। "ਇਹ ਚੂਰਮਾ ਤੇ ਗੁੜ ਵਾਲੇ ਚੌਲ ਨੇ ਮੇਰੇ ਪੁੱਤਰਾਂ ਲਈ।" "ਫਿਰ ਵਰਤਾ ਦਿਓ ਆਪਣੇ ਪੁੱਤਰਾਂ ਨੂੰ। ਇਹ ਚਾਰਾਂ ਨੇ ਨਹੀਂ, ਹਜ਼ਾਰਾਂ ਨੇ ਛਕਣਾ ਹੈ," ਮਹਾਰਾਜ ਮਾਤਾ ਸਾਹਿਬ ਵੱਲ ਦੇਖਦਿਆਂ ਬੋਲੇ। ਇਸ ਤੋਂ ਪਹਿਲਾਂ ਕਿ ਮਾਤਾ ਸਾਹਿਬ ਕੁਝ ਕਹਿੰਦੇ, ਮਾਤਾ ਸੁੰਦਰੀ ਜੀ ਸਾਹਿਬਜ਼ਾਦਿਆਂ ਨੂੰ ਪਿੱਛਿਓਂ ਲੱਭਦੇ ਹੋਏ ਅੱਗੇ ਆਏ ਤੇ ਮਹਾਰਾਜ ਨੂੰ ਪੁੱਛਦਿਆਂ ਬੋਲੇ, "ਮੇਰੇ ਲਾਲ ਕਿੱਥੇ ਨੇ ਪਾਤਸ਼ਾਹ, ਮੇਰੇ ਲਾਲ?" ਤੇ ਉਹਨਾਂ ਤੋਂ ਅੱਗੇ ਹੋਰ ਨਾ ਬੋਲਿਆ ਗਿਆ। ਤੇਰੇ ਲਾਲ ਹੁਣ ਸਿਰਫ਼ ਤੇਰੇ ਲਾਲ ਨਹੀਂ ਰਹੇ, ਉਹ ਕੁੱਲ ਜਗਤ ਦੇ ਚਾਨਣ ਮੁਨਾਰੇ ਹੋ ਗਏ ਨੇ।
ਮਾਤਾ ਸਾਹਿਬ ਦੇ ਹੱਥ ਫੜੇ ਬਾਟੇ ਕੰਬ ਗਏ। ਮਾਤਾ ਜੀ ਨੇ ਪਹਿਲਾਂ ਚੌਲਾਂ ਵੱਲ, ਫਿਰ ਚੂਰਮੇ ਵੱਲ ਤੇ ਫਿਰ ਮਹਾਰਾਜ ਵੱਲ ਦੇਖਿਆ। ਮੁੜ ਉਹ ਬਾਟਿਆਂ ਵੱਲ ਦੇਖਣ ਲੱਗੇ। ਤਦ ਤੱਕ ਸਰਬੱਤ ਸੰਗਤ ਮਹਾਰਾਜ ਅੱਗੇ ਸਜ ਗਈ ਸੀ। ਮਹਾਰਾਜ ਨੇ ਖਾਲਸੇ ਵੱਲ ਤੱਕਿਆ ਤੇ ਬੋਲੇ, "ਇਹਨਾਂ ਹਜ਼ਾਰਾਂ ਤੋਂ ਅਸੀਂ ਚਾਰ ਵਾਰ ਦਿੱਤੇ ਹਨ। ਇਨ ਪੁੱਤਰਨ ਕੇ ਸੀਸ ਪੇ ਵਾਰ ਦੀਏ ਸੁਤ ਚਾਰ। ਚਾਰ ਮੁਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ।" ਮਾਤਾ ਸਾਹਿਬ ਨੇ ਚੂਰਮੇ ਵਾਲੇ ਬਾਟੇ ਵੱਲ ਤੱਕਿਆ। ਬਾਟੇ ਲੈ ਕੇ ਅੱਗੇ ਵਧੇ ਤੇ ਆਪਣੇ ਪੁੱਤਰ ਨੂੰ ਵਰਤਾਉਣਾ ਸ਼ੁਰੂ ਕੀਤਾ, ਆਪਣੇ ਪੰਜਵੇਂ ਪੁੱਤਰ ਨੂੰ, ਖਾਲਸੇ ਨੂੰ। ਮਾਤਾ ਸਾਹਿਬ ਬਾਟੇ ਵਿੱਚੋਂ ਗੱਫੇ ਵਰਤਾਉਣ ਲੱਗੇ। ਜਿਸ ਦੇ ਬੁੱਕ ਚੂਰਮਾ ਆਵੇ, ਉਹ ਕਹੇ, "ਧੰਨ ਧੰਨ ਬਾਬਾ ਅਜੀਤ ਸਿੰਘ, ਧੰਨ ਧੰਨ ਬਾਬਾ ਜੁਝਾਰ ਸਿੰਘ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ।" ਤੇ ਜਿਸ ਦੇ ਹਿੱਸੇ ਮਿੱਠੇ ਚੌਲ ਆਉਣ, ਉਹ ਕਹੇ, "ਧੰਨ ਧੰਨ ਮਹਾਕਾਲ ਬਾਬਾ ਫਤਿਹ ਸਿੰਘ ਜੀ।" ਮਾਤਾ ਜੀ ਇਨ ਪੁੱਤਰਨ ਕੋ ਵਰਤਾਉਂਦੇ ਗਏ। ਭਾਈ ਦਇਆ ਸਿੰਘ, ਭਾਈ ਮਨੀ ਸਿੰਘ, ਭਾਈ ਕਾਹਨ ਸਿੰਘ, ਭਾਈ ਦਰਬਾਰਾ ਸਿੰਘ, ਭਾਈ ਬਾਜ ਸਿੰਘ, ਭਾਈ ਫਤਿਹ ਸਿੰਘ, ਬਾਬਾ ਮਸਤਾਨ ਸਿੰਘ, ਬਾਬਾ ਸ਼ਾਮ ਸਿੰਘ। ਤੇ ਇਸ ਤਰ੍ਹਾਂ ਵਰਤਾਉਂਦਿਆਂ ਵਰਤਾਉਂਦਿਆਂ ਮਾਤਾ ਸਾਹਿਬ ਬਾਬਾ ਦੀਪ ਸਿੰਘ ਜੀ ਕੋਲ ਆ ਗਏ। ਉਹ ਸਿੰਘਾਂ ਵਿੱਚ ਸਭ ਤੋਂ ਪਿੱਛੇ ਬੈਠੇ ਸਨ। ਮਾਤਾ ਜੀ ਨੇ ਬਾਟੇ ਵੱਲ ਦੇਖਿਆ ਤੇ ਬੋਲੇ, "ਥੋੜ੍ਹਾ ਜਿਹਾ ਚੂਰਮਾ ਬਚਿਆ ਹੈ ਤੇ ਥੋੜ੍ਹੇ ਚੌਲ। ਤੁਹਾਡੇ ਹਿੱਸੇ ਦੋਨੋਂ ਹੀ ਆਉਣਗੇ।" "ਮੇਰੇ ਧੰਨ ਭਾਗ ਮਾਤਾ ਸਾਹਿਬ," ਬਾਬਾ ਜੀ ਨੇ ਗੱਫਾ ਲੈਂਦਿਆਂ ਕਿਹਾ। ਉਹਨਾਂ ਮਾਤਾ ਸਾਹਿਬ ਦੇ ਪੈਰ ਛੂਹੇ ਤੇ ਪੁੱਤਰਾਂ ਵਾਂਗ ਥਾਪੜਾ ਲਿਆ। "ਚਮਕੌਰ ਦੀ ਗੜ੍ਹੀ ਵਾਲੀ ਬਹਾਦਰੀ ਤੇ ਸਰਹੰਦ ਦੀਆਂ ਦੀਵਾਰਾਂ ਜਿਹਾ ਸਿਦਕ ਹੈ ਤੁਹਾਡੇ ਲੇਖਾਂ ਵਿੱਚ।" ਮਾਤਾ ਸਾਹਿਬ ਬੋਲੇ ਤੇ ਬਾਬਾ ਜੀ ਨੇ ਆਪਣਾ ਸੀਸ ਮਾਤਾ ਜੀ ਦੇ ਚਰਨਾਂ 'ਤੇ ਧਰ ਦਿੱਤਾ। "ਸਿਰ ਆਪਕੀ ਅਮਾਨਤ ਹੈ ਮਾਤਾ ਸਾਹਿਬ, ਆਪ ਜੀ ਨੂੰ ਸਮਰਪਣ ਕਰਦਾ ਹਾਂ।" ਤੇ ਅੱਥਰੂਆਂ ਨਾਲ ਮਾਤਾ ਸਾਹਿਬ ਦੇ ਚਰਨ ਧੋ ਦਿੱਤੇ। ਮਹਾਰਾਜ ਨੇ ਦਮਦਮੇ ਬੈਠ ਕੇ ਆਦਿ ਬੀੜ ਦਾ ਕਾਰਜ ਸੰਪੂਰਨ ਕਰਵਾਇਆ। ਇਸ ਇਲਾਹੀ ਕੰਮ ਵਿੱਚ ਭਾਈ ਮਨੀ ਸਿੰਘ ਜੀ ਦਾ ਸਾਥ ਬਾਬਾ ਦੀਪ ਸਿੰਘ ਜੀ ਨੇ ਤਨਦੇਹੀ ਨਾਲ ਨਿਭਾਇਆ। ਲਿਖਾਈ ਦਾ ਕਾਰਜ ਕਰਦਿਆਂ ਜੋ ਕਲਮ ਘਸ ਜਾਂਦੀ, ਉਸ ਨੂੰ ਦੁਬਾਰਾ ਨਾ ਘੜਿਆ ਜਾਂਦਾ ਤੇ ਮਹਾਰਾਜ ਦੇ ਕਹਿਣ 'ਤੇ ਸੰਭਾਲ ਲਿਆ ਜਾਂਦਾ। ਆਦਿ ਬੀੜ ਸਾਹਿਬ, ਜਿਸ ਨੂੰ ਕਿ ਹੁਣ ਦਮਦਮੇ ਵਾਲੀ ਬੀੜ ਕਿਹਾ ਜਾਣਾ ਸੀ, ਦੀ ਲਿਖਾਈ ਸੰਪੂਰਨ ਹੋ ਜਾਣ 'ਤੇ ਮਹਾਰਾਜ ਨੇ ਭਾਈ ਮਨੀ ਸਿੰਘ, ਬਾਬਾ ਦੀਪ ਸਿੰਘ ਤੇ ਹੋਰ ਸਿੰਘਾਂ ਨੂੰ ਨਾਲ ਲਿਆ ਤੇ ਸਰੋਵਰ ਕੋਲ ਆ ਖਲੋਤੇ।
ਉਹ ਸਭ ਕਲਮਾਂ ਕਿੱਥੇ ਨੇ ਭਾਈ, ਜੋ ਗ੍ਰੰਥ ਦੀ ਲਿਖਾਈ ਲਈ ਵਰਤੀਆਂ ਸਨ? ਮਹਾਰਾਜ ਨੇ ਬਾਬੇ ਨੂੰ ਪੁੱਛਿਆ। ਬਾਬਾ ਜੀ ਤਾਂ ਉਹਨਾਂ ਕਲਮਾਂ ਨੂੰ ਆਪਣੇ ਸਾਹਾਂ ਨਾਲੋਂ ਵੀ ਵੱਧ ਨੇੜੇ ਰੱਖਦੇ ਸਨ। ਉਹਨਾਂ ਖਜ਼ਾਨੇ ਵਿੱਚੋਂ ਸਾਰੀਆਂ ਕਲਮਾਂ ਕੱਢੀਆਂ ਤੇ ਮਹਾਰਾਜ ਅੱਗੇ ਕਰ ਦਿੱਤੀਆਂ। ਮਹਾਰਾਜ ਨੇ ਸਭ ਕਲਮਾਂ ਸਰੋਵਰ ਵਿੱਚ ਸੁੱਟ ਦਿੱਤੀਆਂ। ਸਿਆਹੀ ਵੀ ਬਚੀ ਹੈ ਭਾਈ? ਮਹਾਰਾਜ ਨੇ ਭਾਈ ਮਨੀ ਸਿੰਘ ਨੂੰ ਪੁੱਛਿਆ। ਜੀ ਸੱਚੇ ਪਾਤਸ਼ਾਹ। ਉਹ ਵੀ ਮੰਗਵਾਓ। ਮਹਾਰਾਜ ਦੀ ਆਗਿਆ ਦਾ ਪਾਲਣ ਕੀਤਾ ਗਿਆ ਤੇ ਸਿਆਹੀ ਦੀਆਂ ਦਵਾਤਾਂ ਮਹਾਰਾਜ ਕੋਲ ਲਿਆਂਦੀਆਂ ਗਈਆਂ। ਦਵਾਤਾਂ ਫਾੜਦਿਆਂ ਸੱਚੇ ਪਾਤਸ਼ਾਹ ਉਹ ਸਿਆਹੀ ਵੀ ਸਰੋਵਰ ਵਿੱਚ ਡੋਲ੍ਹਣ ਲੱਗੇ ਤੇ ਬੋਲੇ, ਇਹ ਸਥਾਨ ਅੱਜ ਤੋਂ ਗੁਰੂ ਕੀ ਕਾਸ਼ੀ ਹੋਏਗਾ। ਇਸ ਥਾਂ ਤੇ ਅਰਦਾਸ ਬੇਨਤੀ ਕਰਕੇ ਮੂੜ੍ਹ ਸਿਆਣੇ ਹੋ ਜਾਇਆ ਕਰਨਗੇ। ਕਵੀਆਂ, ਲਿਖਾਰੀਆਂ, ਵਿਦਵਾਨਾਂ ਦਾ ਇਹ ਗੜ੍ਹ ਬਣੇਗੀ। ਦਮਦਮੇ ਕਾਰਜ ਸੰਪੰਨ ਹੋ ਜਾਣ ਮਗਰੋਂ ਸਰਕਾਰ ਮਹਾਰਾਜ ਨੇ ਦੱਖਣ ਵੱਲ ਚਾਲਾ ਮਾਰਿਆ। ਭਾਈ ਮਨੀ ਸਿੰਘ ਜੀ ਨੂੰ ਅੰਮ੍ਰਿਤਸਰ ਤੇ ਬਾਬਾ ਦੀਪ ਸਿੰਘ ਜੀ ਨੂੰ ਇੱਥੇ ਦਮਦਮੇ ਟਿਕਣ ਦਾ ਹੀ ਹੁਕਮ ਦਿੱਤਾ। ਮਹਾਰਾਜ ਦਾ ਬਚਨ ਪਾਲਦਿਆਂ ਬਾਬਾ ਜੀ ਹੁਣ ਦਮਦਮੇ ਹੀ ਰਹਿਣ ਲੱਗੇ। ਉਹਨਾਂ ਭਾਈ ਮਨੀ ਸਿੰਘ ਦੀਆਂ ਉਹਨਾਂ ਨੂੰ ਦਿੱਤੀਆਂ ਉਹ ਕਲਮਾਂ ਕੱਢੀਆਂ, ਜੋ ਸੱਚੇ ਸਤਿਗੁਰਾਂ ਆਪਣੇ ਮੁਬਾਰਕ ਹੱਥਾਂ ਨਾਲ ਵੱਡੇ ਕਾਰਜਾਂ ਲਈ ਘੜੀਆਂ ਸਨ। ਬਾਬਾ ਜੀ ਨੇ ਆਪਣੇ ਹੱਥੀਂ ਗੁਰੂ ਗ੍ਰੰਥ ਮਹਾਰਾਜ ਜੀ ਦੇ ਸਰੂਪਾਂ ਦੇ ਉਤਾਰੇ ਸ਼ੁਰੂ ਕੀਤੇ। ਚਾਰ ਸਰੂਪ ਤਿਆਰ ਕਰਕੇ ਉਹਨਾਂ ਦਸਵੇਂ ਪਾਤਸ਼ਾਹ ਦੇ ਗ੍ਰੰਥ ਦਾ ਉਤਾਰਾ ਸ਼ੁਰੂ ਕੀਤਾ। ਇਸ ਸਮੇਂ ਦੌਰਾਨ ਬਾਬਾ ਬੰਦਾ ਸਿੰਘ ਬਹਾਦਰ ਦੱਖਣ ਤੋਂ ਪੰਜਾਬ ਵੱਲ ਚੱਲ ਪਏ ਸਨ। ਸਰਹੰਦ, ਸਢੌਰੇ, ਸਮਾਣੇ ਨੂੰ ਮਿੱਟੀ ਵਿੱਚ ਮੇਲਣ ਦਾ ਬਾਬਾ ਦੀਪ ਸਿੰਘ ਜੀ ਜਥੇ ਸਮੇਤ ਬਾਬਾ ਬੰਦਾ ਸਿੰਘ ਨੂੰ ਜਾ ਮਿਲੇ। ਸਰਹੰਦ ਪਹੁੰਚਦਿਆਂ ਤੱਕ ਤਾਂ ਵਜ਼ੀਰ ਖਾਨ ਨੂੰ ਸਿੰਘਾਂ ਦੇ ਜੋਸ਼ ਬਾਰੇ ਖ਼ਬਰ ਹੋ ਚੁੱਕੀ ਸੀ। ਉਹ ਸੰਜੋਅ ਪਹਿਨ ਕੇ ਹਾਥੀ ਉੱਤੇ ਸਵਾਰ ਹੋ ਕੇ ਨਿਕਲਿਆ ਜ਼ਰੂਰ, ਪਰ ਉਸ ਨੂੰ ਆਪਣਾ ਕਾਲ ਸਾਹਮਣੇ ਸਾਕਸ਼ਾਤ ਖਲੋਤਾ ਦਿਖ ਰਿਹਾ ਸੀ। ਉਸ ਨੂੰ ਆਪਣੇ ਹਾਥੀ ਮੂਹਰੇ ਬਾਬਾ ਦੀਪ ਸਿੰਘ ਜੀ ਦਾ ਘੋੜਾ ਖਲੋਤਾ ਦਿਖਾਈ ਦਿੱਤਾ। ਉਸ ਨੇ ਮਹਾਵਤ ਨੂੰ ਹਾਥੀ ਪਿੱਛੇ ਲੈ ਜਾਣ ਲਈ ਕਿਹਾ। ਹਾਥੀ ਦੀ ਸੁਸਤ ਚਾਲ ਕਰਕੇ ਵਜ਼ੀਰ ਖਾਂ ਉਤਰ ਕੇ ਘੋੜੇ ਤੇ ਹੋ ਗਿਆ, ਪਰ ਭਾਈ ਫਤਿਹ ਸਿੰਘ ਜਿਹੇ ਯੋਧਿਆਂ ਨੇ ਉਸ ਨੂੰ ਜਾ ਢਾਹਿਆ। ਬੰਦਈਆਂ ਨਾਲ ਤੱਤ ਖਾਲਸਾ ਦੇ ਵਿਗਾੜ ਮਗਰੋਂ ਬਾਬਾ ਜੀ ਮੁੜ ਦਮਦਮੇ ਆ ਗਏ। ਉਹਨਾਂ ਮਹਾਰਾਜ ਦੇ ਸਰੂਪਾਂ ਦਾ ਰਹਿੰਦਾ ਕਾਰਜ ਆਰੰਭ ਕੀਤਾ। ਹੁਣ ਬਾਬਾ ਜੀ ਨਾਲ ਹੋਰ ਵਿਦਿਆਰਥੀ ਵੀ ਤਿਆਰ ਕਰ ਰਹੇ ਸਨ, ਜੋ ਲਿਖਣ ਦੇ ਕਾਰਜ ਨੂੰ ਅੱਗੇ ਤੋਰਨ। ਇਸੇ ਤਰ੍ਹਾਂ ਕਈ ਵਰ੍ਹੇ ਬੀਤ ਗਏ।
ਪਰ ਇਹ ਨਹੀਂ ਸੀ ਕਿ ਉਹ ਖੰਡਾ ਵਾਹੁਣਾ ਭੁੱਲ ਗਏ ਸਨ। ਅਬਦਾਲੀ ਦੀ ਆਮਦ ਤੇ ਹਿੰਦੁਸਤਾਨ ਵਿੱਚੋਂ ਅਫ਼ਗਾਨਾਂ ਵੱਲੋਂ ਲੁੱਟ ਦੇ ਮਾਲ ਦੇ ਨਾਲ-ਨਾਲ ਕੈਦ ਕਰਕੇ ਲਿਜਾਈਆਂ ਜਾ ਰਹੀਆਂ ਕੁੜੀਆਂ ਦੀਆਂ ਚੀਕਾਂ ਬਾਬਾ ਜੀ ਨੂੰ ਵੀ ਸੁਣੀਆਂ। ਉਹਨਾਂ ਕਈ ਵਾਰ ਅਬਦਾਲੀ ਲਸ਼ਕਰ ਨਾਲ ਟੱਕਰ ਲੈ ਕੇ ਕੁੜੀਆਂ ਆਜ਼ਾਦ ਕਰਵਾਈਆਂ। ਪਾਪੀ ਮੱਸੇ ਰੰਗੜ ਦਾ ਸਿਰ ਲਾਹੁਣ ਲਈ ਬੁੱਢੇ ਜੌਹੜ ਤੋਂ ਤੁਰੇ ਸੂਰਮੇ ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਅੰਮ੍ਰਿਤਸਰ ਸਾਹਿਬ ਵੱਲ ਜਾਂਦਿਆਂ ਬਾਬਾ ਜੀ ਕੋਲ ਦਮਦਮੇ ਰੁਕੇ ਸਨ। ਉਹਨਾਂ ਦੇ ਹਰਿਮੰਦਰ ਸਾਹਿਬ ਦੀ ਪਵਿੱਤਰਤਾ ਬਹਾਲ ਕਰਵਾਉਣ ਦੀ ਅਰਦਾਸ ਵੀ ਬਾਬਾ ਜੀ ਨੇ ਕੀਤੀ। ਸਿੰਘਾਂ ਨੇ ਵਾਪਸੀ ਤੇ ਨੇਜੇ ਉੱਤੇ ਟੰਗਿਆ ਹੋਇਆ ਮੱਸੇ ਦਾ ਸਿਰ ਬਾਬਾ ਜੀ ਨੂੰ ਵਿਖਾਇਆ ਸੀ। ਇਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਤੇ ਦਸਮ ਗ੍ਰੰਥ ਦੀ ਸੇਵਾ ਕਰਦਿਆਂ ਬਾਬਾ ਜੀ ਜੰਗ ਦੇ ਮੈਦਾਨ ਵਿੱਚ ਜੂਝ ਰਹੇ। ਪੰਥ ਦੇ ਮੋਢੇ ਨਾਲ ਮੋਢਾ ਲਾ ਕੇ ਵੀ ਸਦਾ ਖੜ੍ਹੇ ਰਹੇ। ਹੁਣ ਤੱਕ ਦਲ ਖਾਲਸੇ ਵੱਲੋਂ ਪੰਥ ਦੇ ਬਣਾਏ ਗਏ ਪੰਜ ਜਥਿਆਂ ਵਿੱਚੋਂ ਸ਼ਹੀਦਾਂ ਦੇ ਜਥੇ ਦਾ ਨਿਸ਼ਾਨ ਸਾਹਿਬ ਵੀ ਬਾਬਾ ਜੀ ਕੋਲ ਆ ਗਿਆ ਸੀ। ਇਸ ਜਥੇ ਤੋਂ ਅੱਗੇ ਜਾ ਕੇ ਸ਼ਹੀਦੀ ਮਿਸਲ ਦਾ ਜਨਮ ਹੋਇਆ। ਕਮਾਲ ਦੀ ਗੱਲ ਤਾਂ ਇਹ ਸੀ ਕਿ ਇਹਨਾਂ ਸਿੰਘਾਂ ਨੂੰ ਜਿਉਂਦੇ ਜੀ ਹੀ ਸ਼ਹੀਦ ਕਿਹਾ ਜਾਣ ਲੱਗਾ ਸੀ। ਇੱਕ ਦਿਨ ਦਮਦਮਾ ਸਾਹਿਬ ਜਦ ਦੀਵਾਨ ਲੱਗਾ ਹੋਇਆ ਸੀ ਤੇ ਬਾਬਾ ਜੀ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੀ ਕਥਾ ਕਰ ਰਹੇ ਸਨ। ਮੁਰਦਾ ਹੋਏ ਮੁਰੀਦ ਨਾ ਗਲੀ ਹੋਵਣਾ, ਸਾਬਰ ਸਿਦਕ ਸ਼ਹੀਦ ਭਰਮ ਪੋ ਖੋਵਣਾ। ਇੱਕ ਸਿੰਘ ਭੱਜਿਆ ਦੀਵਾਨ ਵੱਲ ਆ ਰਿਹਾ ਸੀ। ਦੀਵਾਨ ਵਿੱਚ ਪਿੱਛੇ ਖਲੋਤੇ ਪਹਿਰੇਦਾਰ ਸਿੰਘਾਂ ਨੇ ਉਸ ਨੂੰ ਰੋਕਿਆ। "ਕੀ ਹੋਇਆ ਸਿੰਘਾ, ਐਨੀ ਤੇਜ਼ੀ ਵਿੱਚ ਕਿਉਂ ਭੱਜ ਰਿਹਾ ਹੈਂ?" "ਪਰ ਜੇ ਮੈਂ ਥੋੜ੍ਹੀ ਹੋਰ ਦੇਰ ਕਰ ਦਿੱਤੀ ਤਾਂ ਅਨਰਥ ਹੋ ਜਾਵੇਗਾ ਖਾਲਸਾ ਜੀ," ਹਫ਼ਦਾ ਹੋਇਆ ਉਹ ਸਿੰਘ ਬੋਲਿਆ। "ਮੈਨੂੰ ਛੇਤੀ ਨਾਲ ਬਾਬਾ ਦੀਪ ਸਿੰਘ ਜੀ ਕੋਲ ਲੈ ਚੱਲੋ।" "ਪਰ ਕੁਝ ਦੱਸ ਤਾਂ ਸਹੀ।" "ਸਾਰੀ ਗੱਲ ਉੱਥੇ ਹੀ ਖੋਲ੍ਹ ਦੱਸਾਂਗਾ ਸਿੰਘ ਜੀ। ਮੇਰਾ ਦਿਲ ਐਨਾ ਕਰੜਾ ਨਹੀਂ ਕਿ ਵਾਰ-ਵਾਰ ਉਹ ਘਟਨਾ ਦੁਹਰਾ ਸਕਾਂ।" ਹੁਣ ਸਿੰਘ ਭਾਵੁਕ ਹੋ ਰਿਹਾ ਸੀ। ਸੋ ਪਹਿਰੇਦਾਰ ਸਿੰਘ ਉਸ ਨੂੰ ਬਾਬਾ ਜੀ ਕੋਲ ਲੈ ਕੇ ਤੁਰ ਪਏ। ਬਾਬਾ ਜੀ ਨੂੰ ਉਸ ਦੇ ਭੱਜੇ ਆਉਣ ਤੋਂ ਹੀ ਕਿਸੇ ਬਿਪਤਾ ਦਾ ਅੰਦਾਜ਼ਾ ਹੋ ਗਿਆ ਸੀ। ਉਹਨਾਂ ਕਥਾ ਦੀ ਸਮਾਪਤੀ ਕੀਤੀ। "ਅਨਰਥ ਹੋ ਗਿਆ ਬਾਬਾ ਜੀ, ਕਹਿਰ ਹੋ ਗਿਆ।" "ਸਾਹ ਲੈ ਲੈ ਭਾਈ ਸਿੰਘਾ ਤੇ ਸਹਿਜ ਨਾਲ ਦੱਸ।" "ਅਫ਼ਗਾਨ ਅੰਮ੍ਰਿਤਸਰ ਸਾਹਿਬ ਤੇ ਚੜ੍ਹ ਆਏ ਨੇ ਬਾਬਾ ਜੀ।" "ਤੇ ਉਹ ਕਿਹੜਾ ਪਹਿਲੀ ਵਾਰੀ ਆਏ ਨੇ? ਲੁੱਟ-ਮਾਰ ਦੀ ਨੀਤ ਭਰਦੀ ਨਹੀਂ ਉਹਨਾਂ ਦੀ।" ਬਾਬਾ ਜੀ ਤੋਂ ਪਹਿਲਾਂ ਹੀ ਭਾਈ ਦਿਆਲ ਸਿੰਘ ਬੋਲੇ, "ਨਹੀਂ ਖਾਲਸਾ ਜੀ, ਲੁੱਟਾਂ ਮਾਰਾਂ ਦੀ ਪਰਵਾਹ ਤਾਂ ਅਸੀਂ ਕਦ ਦੀ ਛੱਡ ਦਿੱਤੀ ਹੈ। ਉਹ ਸਾਰਾ ਹਿੰਦੁਸਤਾਨ ਲੁੱਟਦੇ ਹਨ ਤੇ ਅਸੀਂ ਉਹਨਾਂ ਨੂੰ ਲੁੱਟ ਲੈਂਦੇ ਹਾਂ।
ਉਹ ਤਾਂ ਐਤਕੀਂ ਕਿਸੇ ਹੋਰ ਬਿਰਤੀ ਨਾਲ ਅੰਮ੍ਰਿਤਸਰ ਵੱਲ ਚੜ੍ਹ ਕੇ ਆਏ ਹਨ, ਤੈਮੂਰ ਤੇ ਜਹਾਨ ਨਾਲ। ਬਾਬਾ ਜੀ ਨੇ ਸਿੰਘ ਦੀਆਂ ਗੱਲਾਂ ਤੋਂ ਅੰਦਾਜ਼ਾ ਲਾ ਲਿਆ ਸੀ ਕਿ ਜ਼ਰੂਰ ਅਬਦਾਲੀ ਲਸ਼ਕਰ ਦੀ ਮੈਲੀ ਨਜ਼ਰ ਦਰਬਾਰ ਸਾਹਿਬ ਉੱਤੇ ਪਈ ਹੋਵੇਗੀ। ਜਹਾਨ ਖਾਨ ਦੀ ਬਦਨੀਅਤੀ ਤੋਂ ਬਾਬਾ ਜੀ ਪਹਿਲਾਂ ਹੀ ਵਾਕਫ਼ ਸਨ। "ਕੀ ਉਹਨਾਂ ਦਰਬਾਰ ਸਾਹਿਬ ਦਾ ਰੁਖ਼ ਕੀਤਾ ਏ?" ਬਾਬਾ ਜੀ ਬੋਲੇ। "ਜੀ ਬਾਬਾ ਜੀ।" ਉਹ ਸਿੰਘ ਇੰਨਾ ਕੁ ਬੋਲ ਸਕਿਆ। ਬਾਬਾ ਜੀ ਉੱਠੇ, ਖੰਡੇ ਨੂੰ ਕਮਰ ਕੱਸੇ ਵਿੱਚ ਕੱਸਿਆ, ਦ੍ਰਿੜਤਾ ਨਾਲ ਨੇਜ਼ਾ ਹੱਥ ਵਿੱਚ ਫੜਿਆ ਤੇ ਮਹਾਰਾਜ ਅੱਗੇ ਅਰਦਾਸ ਕਰਨ ਲੱਗੇ, "ਹੇ ਸੱਚੇ ਪਾਤਸ਼ਾਹ ਕਲਗੀਧਰ ਪਿਤਾ ਜੀਓ, ਮਹਾਰਾਜ ਲਾਜ ਰੱਖਣੀ। ਹੇ ਜਗਤ ਮਾਤਾ ਆਦਿ ਸ਼ਕਤੀ ਮਾਤਾ ਸਾਹਿਬ ਜੀਓ, ਆਪ ਜੀ ਦੀ ਅਸੀਸ ਨੂੰ ਸਿਰ ਨਾਲ ਨਿਭਾ ਸਕਾਂ, ਸਿਦਕ ਬਖਸ਼ਿਓ।" ਬਾਬਾ ਜੀ ਬਸ ਇੰਨਾ ਬੋਲੇ ਤੇ ਹੱਥ ਧਰਤੀ ਨੂੰ ਛੁਹਾ ਕੇ ਮੱਥੇ ਨੂੰ ਲਾਇਆ। ਸੀਸ ਲੇਖੇ ਵਲਾਉਣ ਦਾ ਵੇਲਾ ਆ ਗਿਆ ਹੈ ਖਾਲਸਾ ਜੀ। ਨਾਮ ਨਾਲ ਲੱਗੇ ਸ਼ਹੀਦ ਦੀ ਲੱਜ ਪਾਲਣ ਦਾ ਵੇਲਾ ਆ ਗਿਆ ਹੈ। ਅੰਮ੍ਰਿਤਸਰ ਸਿੰਘਾਂ ਦੇ ਲਹੂ ਦੀ ਮੰਗ ਕਰ ਰਿਹਾ ਹੈ। ਤੁਰਨ ਲੱਗਿਆਂ ਬਾਬਾ ਜੀ ਨੇ ਦਮਦਮਾ ਸਾਹਿਬ ਦੀ ਸੇਵਾ ਭਾਈ ਨੱਥਾ ਸਿੰਘ ਸਮੇਤ ਕੁਝ ਨੇੜਲੇ ਸਿੰਘਾਂ ਨੂੰ ਸੌਂਪ ਦਿੱਤੀ। ਸਾਰਾ ਜੱਥਾ ਬਾਬਾ ਜੀ ਦੇ ਮਗਰ ਹੋ ਤੁਰਿਆ। ਬਾਬਾ ਜੀ ਦੇ ਵਿਦਿਆਰਥੀ ਵੀ ਉਹਨਾਂ ਨਾਲ ਹੋ ਤੁਰੇ। ਇੱਕ ਵਿਦਿਆਰਥੀ ਗਾ ਰਿਹਾ ਸੀ, ਅਬ ਜੂਝਣ ਕੋ ਦਾਉ, ਅਬ ਜੂਝਣ ਕੋ ਦਾਉ, ਖੇਤ ਜੋ ਮਾਂਡਿਓ ਸੂਰਮਾ, ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਣ ਕੋ ਦਾਉ, ਅਬ ਜੂਝਣ ਕੋ ਦਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।